ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ।
ਅੱਜ ਸਵੇਰੇ ਸਾਨੂੰ ਇੱਥੋਂ ਨਹਿਰ ਤੋਂ ਹੀ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ ਦੋ ਮੁੰਡੇ ਜਿਹੜੇ ਵਿੱਚ ਡੁੱਬ ਗਏ।
ਜੀ।
ਮੈਰਿਜ ਹੋ ਗਈ ਦੀ ਰਾਤ ਦੀ ਤੇ ਇੱਥੇ ਆਏ ਦੇ ਸੀ। ਇਹਨਾਂ ਨੂੰ ਪਤਾ ਨਹੀਂ ਨਹਿਰ 'ਚ ਕਿੰਨਾ ਪਾਣੀ ਕਿ ਉੱਥੇ ਨਹਾਉਣ ਡੇ ਸੀ।
ਜ਼ਿਲ੍ਹਾ ਪਠਾਨਕੋਟ ਦੇ ਭੋਆ ਹਲਕਾ ਦੇ ਪਿੰਡ ਛੰਨੀ ਟੋਲਾ ਦੇ ਨਜ਼ਦੀਕ ਯੂਵੀਡੀਸੀ ਨਹਿਰ ਵਿੱਚ ਦੋ ਯੁਵਕ ਡੁੱਬੇ। ਮੌਕੇ ਤੇ ਪੁੱਜੀ ਐਨਡੀਆਰਐਫ ਦੀ ਟੀਮ ਦੋਵੇਂ ਯੁਵਕਾਂ ਦੀ ਮ੍ਰਿਤਕ ਦੇਹ ਨਹਿਰ ਤੋਂ ਕੱਢੀ ਬਾਹਰ। ਪ੍ਰਸ਼ਾਸਨ ਵੱਲੋਂ ਜਿੱਥੇ ਲਗਾਤਾਰ ਗਾਈਡਲਾਈਨ ਜਾਰੀ ਕਰਦਿਆਂ ਨਹਿਰਾਂ ਵਿੱਚ ਨਹਾਉਣ ਦੀ ਪੂਰੀ ਤਰ੍ਹਾਂ ਨਾਲ ਮਨਾਹੀ ਕੀਤੀ ਜਾ ਰਹੀ ਹੈ, ਪਰੰਤੂ ਉਸ ਦੇ ਬਾਵਜੂਦ ਵੀ ਕੁਝ ਲੋਕੀ ਇਹੋ ਜਿਹੀਆਂ ਗਲਤੀਆਂ ਕਰ ਹੀ ਬੈਠਦੇ ਨੇ ਅਤੇ ਨਹਿਰ ਵਿੱਚ ਨਹਾਉਣ ਲਈ ਚਲੇ ਜਾਂਦੇ ਨੇ। ਠੀਕ ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਛੰਨੀ ਟੋਲਾ ਵਿੱਚ, ਜਿੱਥੇ ਸ਼ਾਦੀ ਦੇ ਸਮਾਰੋਹ ਤੇ ਪੁੱਜੇ ਦੋ ਨੌਜਵਾਨ ਨਹਿਰ ਵਿੱਚ ਨਹਾਉਣ ਲਈ ਉਤਰੇ ਅਤੇ ਨਹਾਉਂਦੇ ਸਮੇਂ ਪਾਣੀ ਦੇ ਤੇਜ਼ ਵਹਾਅ ਦੇ ਚਲਦਿਆਂ ਪਾਣੀ ਵਿੱਚ ਰੁੜ ਗਏ, ਜਿਸ ਦੇ ਚਲਦਿਆਂ ਦੋਨਾਂ ਦੀ ਡੁੱਬਣ ਨਾਲ ਮੌਤ ਹੋ ਗਈ ਅਤੇ ਸ਼ਾਦੀ ਸਮਾਰੋਹ ਮਾਤਮ ਵਿੱਚ ਬਦਲ ਗਿਆ। ਮੌਕੇ ਤੇ ਮੌਜੂਦਾ ਲੋਕਾਂ ਅਤੇ ਐਨਡੀਆਰਐਫ ਦੀ ਟੀਮ ਦੀ ਮਦਦ ਨਾਲ ਦੋਨਾਂ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ। ਪੂਰੀ ਖਬਰ ਲਈ ਵੇਖੋ View punjab ਦੀ ਇਹ ਖਬਰ।
ਨਾਂ ਇੰਦਰਜੀਤ ਭੰਡਾਰੀ ਹੈ ਜੀ।
ਹਾਂਜੀ।
ਅੱਜ ਸਵੇਰੇ ਸਾਨੂੰ ਇੱਥੋਂ ਨਹਿਰ ਤੋਂ ਹੀ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ ਦੋ ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ। ਤੇ ਫਿਰ ਅਸੀਂ ਉੱਥੇ ਐਸਐਸਪੀ ਦਫ਼ਤਰ ਕਾਲ ਕੀਤੀ ਹੈ, ਏਸੀ ਦਫ਼ਤਰ ਕੀਤੀ ਹੈ। ਉਹਨਾਂ ਨੇ ਫਿਰ ਸਾਨੂੰ ਐਨਡੀਆਰਐਫ ਵਾਲਿਆਂ ਦਾ ਦਿੱਤਾ ਨੰਬਰ ਤੇ ਇਹ ਟੀਮ ਫਿਰ ਸਾਰੀ ਆਈ ਆ ਤੇ ਇਹਨਾਂ ਨੇ ਫਿਰ ਆ ਕੇ ਤੇ ਉਹਨਾਂ ਨੂੰ ਦੋਨਾਂ ਲਾਸ਼ਾਂ ਨੂੰ ਕੱਢਿਆ।
ਹਾਂ, ਕਿਆ ਉਹ ਦੋਨੇ ਗੁੱਜਰਾਂ ਮੁੰਡੇ ਇੱਥੋਂ ਦੇ ਹੈਗੇ ਸੀ, ਬਾਹਰ ਦੇ ਵੀ ਹੈਗੇ ਸੀ?
ਇੱਕ ਇੱਥੋਂ ਦਾ ਸੀ ਤੇ ਇੱਕ ਉਹਨਾਂ ਦੇ ਘਰ ਮੈਰਿਜ ਤੇ ਆਇਆ ਦਾ ਸੀ, ਉਹ ਬਾਹਰ ਦਾ ਸੀ।
ਦੱਸਿਆ ਜਾਂਦਾ ਕਿ ਮੈਰਿਜ ਹੀ ਸੀ।
ਹਾਂ, ਮੈਰਿਜ ਹੀ ਇਹਨਾਂ ਦੇ ਘਰ।
ਤੇ ਮੈਰਿਜ ਹੋ ਗਈ ਸੀ, ਹੋਣੀ ਸੀ ਅਜੇ?
ਨਹੀਂ, ਮੈਰਿਜ ਹੋ ਗਈ ਸੀ ਰਾਤ ਦੀ ਤੇ ਇੱਥੇ ਆਏ ਦੇ ਸੀ।
ਠੀਕ ਹੈ।
ਇਹਨਾਂ ਨੂੰ ਪਤਾ ਨਹੀਂ ਨਹਿਰ 'ਚ ਕਿੰਨਾ ਪਾਣੀ ਕਿੰਨਾ ਨਹੀਂ। ਇਹ ਆ ਕੇ ਤੇ ਉੱਥੇ ਨਹਾਉਣ ਦੇ ਇੰਜੋਏ ਕਰਦੇ।
ਆਮ
ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ, ਕਿਉਂਕਿ ਆਮ ਬੰਦੇ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਨਹਿਰ ਦੇ ਵਿੱਚ ਪਾਣੀ ਕਿੰਨਾ ਕਿੰਨਾ ਨਹੀਂ, ਕੀ ਹੈ। ਨਹੀਂ ਜਾਣ ਦੇਣਾ ਚਾਹੀਦਾ ਬੱਚਿਆਂ ਨੂੰ, ਮਤਲਬ ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ।
ਪਿੰਡਾਂ ਤੇ ਕੀ ਗੱਲਬਾਤ ਹੋਈ ਹੈ?
ਪਿੰਡ ਸਾਡਾ ਦਸੂਹੇ ਦੇ ਲਾਗੇ ਸੱਗਰਾ ਪਿੰਡ ਹੈਗਾ।
ਹਾਂਜੀ।
ਇੱਥੇ ਸ਼ਾਦੀ ਸੀ, ਸ਼ਾਦੀ ਵਿੱਚ ਆਏ ਸੀ। ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ। ਇੰਨੀ ਗੱਲ ਹੈਗੀ, ਹੋਰ ਕੋਈ ਗੱਲਬਾਤ ਨਹੀਂ।
ਤੇ ਕਿਆ ਉਹ ਬੱਚਿਆਂ ਦੇ ਸ਼ਵ ਜਿਹੜੇ ਬਾਹਰ ਕੱਢ ਲਏ ਆ ਪਾਣੀ ਚੋਂ?
ਹਾਂਜੀ, ਹਾਂਜੀ, ਕੱਢ ਲਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ ਹੁਣ?
ਉਹ ਜਿੰਨਾ ਤੱਕ ਹੋ ਸਕੇ ਪ੍ਰਸ਼ਾਸਨ ਸਾਡੀ ਮਦਦ ਕਰੇ। ਜਿਹੜਾ ਧਮਰਾਈ ਦਾ ਮੁੰਡਾ ਸੀਗਾ ਮਸਕੀਨ ਅਲੀ, ਇਹਦਾ ਭਰਾ ਹਲੇ ਇੱਕ ਮਹੀਨਾ ਨਹੀਂ ਹੋਇਆ, ਪਹਿਲੋਂ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀਗੀ ਤੇ ਹੁਣ ਦੂਜਾ ਵੱਡਾ ਹੈਗਾ, ਹੁਣ ਇੱਕ ਛੋਟਾ ਬੱਚਾ ਰਹਿ ਗਿਆ। ਤਾਂ ਸਹਾਰਾ ਤਾਂ ਰੱਬ ਦਾ ਹੈਗਾ। ਪ੍ਰਸ਼ਾਸਨ ਦੇ ਅੱਗੇ ਸਾਡੀ ਇਹੀ ਬੇਨਤੀ ਹੈਗੀ ਕਿ ਜਿੰਨੇ ਤੱਕ ਹੋ ਸਕੇ ਇਹਨਾਂ ਵਿਅਕਤੀਆਂ ਦੀ ਮਦਦ ਕਰੇ।
ਇਹਨਾਂ ਦਾ ਇੱਕ ਟਰੈਕਟਰ
ਬਾਹਰ ਹੈਗਾ, ਇਹਨਾਂ ਜਿੰਨੇ ਤੱਕ ਹੋ ਸਕੇ ਮਦਦ ਕਰੋ।
ਤੇ ਕਿਆ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਇੱਥੇ?
ਪ੍ਰਸ਼ਾਸਨ ਆਏ ਹੈ ਸਰ।
ਆਏ, ਥੋੜਾ ਲੇਟ ਹੈ।